ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ ਪੰਜਾਬੀਓ, ਕਿਉਂਕਿ ਜੋ ਗੱਲ ਕਰਾਂਗੇ ਐਸਐਸਪੀ ਹਰਪਾਲ ਸਿੰਘ ਦੀ ਆਪਾਂ, ਕਿਉਂਕਿ ਐਸਐਸਪੀ ਹਰਪਾਲ ਸਿੰਘ ਦੀ ਗੱਲ ਕਰਾਂਗੇ ਤੇ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਦੀ ਤੇ ਗੱਲ ਕਰਾਂਗੇ ਆਪਾਂ ਕਰਨਲ ਦੀ, ਕਿਉਂਕਿ ਜੋ ਮੰਨ ਲਓ ਫੌਜਾਂ ਦੇ ਕਰਨਲ ਸੀਗੇ। ਹੁਣ ਪਹਿਲਾਂ ਗੱਲ ਕਰਦੇ ਹਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਬਾਜੇਕੇ ਨੂੰ ਲੈ ਕੇ, ਉਹਦੇ ਸਾਥੀ ਨੂੰ ਲੈ ਕੇ, ਕਿਉਂਕਿ ਝੂਠੇ ਆਰੋਪ ਲਗਾ ਰਹੇ ਆ ਬਾਜੇਕੇ, ਕਹਿੰਦਾ ਵੀ ਸਾਡੇ ਤੋਂ ਕੁੱਟ-ਕੁੱਟ ਕੇ ਪੁਲਿਸ ਮੁਲਾਜ਼ਮਾਂ ਨੇ, ਕਿਉਂਕਿ ਕਈ ਕਾਗਜ਼ ਪੱਤਰਾਂ ਤੇ ਕਹਿੰਦਾ ਸਾਈਨ ਕਰਾ ਲਏ। ਹੁਣ ਦੇਖਿਆ ਜਾਵੇ, ਕਿਉਂਕਿ ਉਹਦੀ ਮਾਂ ਨਾਲ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ ਅੰਮ੍ਰਿਤਪਾਲ, ਕਿਉਂਕਿ ਉਹਦੀ ਮਾਂ ਨਾਲ ਵੀ ਬਹਿਸਬਾਜ਼ੀ ਹੋਈ ਹੈਗੀ, ਉਹਦੀ ਮਾਂ ਨਾਲ ਬਹਿਸਬਾਜ਼ੀ ਹੋਈ ਆ ਕਈ ਮੁਲਾਜ਼ਮਾਂ ਦੀ, ਪੁਲਿਸ ਮੁਲਾਜ਼ਮਾਂ ਦੀ, ਕਿਉਂਕਿ ਹੁਣ ਕਹਿ ਰਹੇ ਹੈਗੇ ਵੀ ਜੋ ਇੱਕ ਅੱਗ ਲਾਈ ਆ ਭਾਈ ਅੰਮ੍ਰਿਤਪਾਲ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿੰਦੇ ਵੀ ਅੱਗ ਲਾਈ ਆ। ਹਰਪਾਲ ਸਿੰਘ ਐਸਐਸਪੀ ਨੇ ਕਿਹਾ ਵੀ ਉਹਨੇ ਤਾਂ ਅੱਗ ਲਾਤੀ ਪੰਜਾਬ ਦੇ ਵਿੱਚ, ਕਿਉਂਕਿ ਉਹਦੀ ਮਾਤਾ ਕਹਿ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਜਿਹੜੇ ਨੌਜਵਾਨ ਮਰ ਗਏ, ਤੁਹਾਨੂੰ ਤਾਂ ਆਪਦੀ ਵਰਦੀ ਤਾਈਂ ਤੇ ਤਨਖਾਹਾਂ ਤਾਈਂ ਮੰਨ ਲਓ ਵੀ ਲੋੜਾਂ ਗੀਆਂ, ਜਿਹੜੇ ਨੌਜਵਾਨ ਮਰ ਗਏ ਜਿਹੜੀਆਂ ਮਾਵਾਂ ਦੇ, ਉਹ ਮਾਵਾਂ ਨੂੰ ਪੁੱਛ ਕੇ ਦੇਖੋ ਵੀ ਕੀ ਦੁੱਖ ਆ ਉਹ ਮਾਵਾਂ ਨੂੰ। ਇਹ ਗੱਲ ਸਹੀ ਆ, ਲੇਕਿਨ ਵੀ ਕਿੰਨੇ ਹੀ ਨੌਜਵਾਨ ਮਰ ਗਏ। ਇੱਕ ਹੋਰ ਗੱਲ ਆ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ। ਭਗਵੰਤ ਮਾਨ ਸੀਐਮ ਦੀ ਇੱਕ ਗੱਲ ਚੰਗੀ ਆ, ਜੋ ਨਸ਼ਿਆਂ ਵਿਰੁੱਧ ਕਹਿੰਦਾ ਸੀਗਾ ਵੀ ਪੰਜਾਬ ਦੇ ਵਿੱਚੋਂ, ਹਾਲਾਂਕਿ ਹਲੇ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਤਾਂ ਬੰਦ ਨਹੀਂ ਹੋਇਆ, ਕਿਉਂਕਿ ਜੋ ਦੇਖਿਆ ਜਾਵੇ ਥੋੜ੍ਹੀ ਠੱਲ ਪੈ ਗਈ, ਨਸ਼ੇ ਘੱਟ ਜ਼ਰੂਰ ਗਏ। ਭਗਵੰਤ ਮਾਨ ਸੀਐਮ ਦਾ ਇਸ ਗੱਲੋਂ ਧੰਨਵਾਦ ਜ਼ਰੂਰ ਕਰਦੇ ਹਾਂ, ਕਿਉਂਕਿ ਜੇ ਹੌਲੀ ਹੌਲੀ ਇਹਨੇ ਭਗਵੰਤ ਮਾਨ ਸੀਐਮ ਨੇ ਵੀ ਰੋਕ ਤੇ ਨਸ਼ੇ ਜਮਾਂ ਬੰਦ ਕਰਤੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਫੇਰ ਆ ਸਕਦੀ ਹੈ, ਕਿਉਂਕਿ ਲੋਕਾਂ ਨੂੰ ਤਰਸ ਆ ਸਕਦਾ ਵੀ ਨਸ਼ੇ ਬੰਦ ਕਰੇ ਆ ਭਾਈ ਭਗਵੰਤ ਮਾਨ ਸੀਐਮ ਨੇ। ਵਾਕਈ ਮੰਨ ਲਓ ਆਪਦੇ ਵਾਅਦੇ ਤੇ ਪੂਰਾ ਰਿਹਾ, ਕਿਉਂਕਿ ਕਈ ਵਾਅਦੇ ਪੂਰੇ ਨਹੀਂ ਕਰੇ। ਮੈਂ ਪਹਿਲਾਂ ਵੀ ਵੀਡੀਓ ਪਾਈ ਆ ਇਹ ਪੰਜਾਬੀਓ, ਕਈ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਕਈ ਵੀਡੀਓ ਪਾਈਆਂ, ਕਿਉਂਕਿ ਜੋ ਹਰ ਇੱਕ ਮਹਿਲਾ ਨੂੰ ਆਖਿਆ ਸੀ ਉਹਨੇ ਵੀ ਰਸੋਈ ਖਰਚਾ ਪਾਊਂਗਾ 18 ਸਾਲ ਤੋਂ ਉੱਤੇ, ਕਿਉਂਕਿ ਦੇਖਿਆ ਬੁਢੇਪਾ ਪੈਨਸ਼ਨ ਕਹਿੰਦਾ ਵਧਾਊਂਗਾ ਜੋ ਬੁਢੇਪਾ ਪੈਨਸ਼ਨ ਆ। ਹੁਣ ਦੇਖਿਆ ਜਾਵੇ ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਬੈਠੇ ਤੇ ਵੀ ਮੰਨ ਲਓ ਜੇਲ੍ਹ ਦੇ ਵਿੱਚ ਇਲਜ਼ਾਮ ਲੱਗ ਰਹੇ ਹੈਗੇ ਵੀ ਉਹਨੇ ਅੱਗ ਲਾਈ ਆ। ਇੱਕ ਗੱਲ ਦੇਖਿਆ ਜਾਵੇ ਸ਼ਰੇਆਮ ਇਹ ਗੱਲ ਸੱਚੀ ਵੀ ਜੋ ਮੰਨ ਲਓ ਭਾਈ ਅੰਮ੍ਰਿਤਪਾਲ ਸਿੰਘ ਨੇ ਮੰਨ ਲਓ ਨਸ਼ੇ ਰੋਕਣ ਦੀ ਕੋਸ਼ਿਸ਼ ਕਰੀ ਸੀ, ਬਾਈ ਲੱਖਾ ਸਿੰਘ ਸੰਘਾਣਾ ਨੇ, ਪ੍ਰਵਿੰਦਰ ਸਿੰਘ ਝੋਟਾ ਨੇ, ਕੋਈ ਵੀ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ, ਕਿਉਂਕਿ ਇਹਦੀ ਆਵਾਜ਼ ਦਬਾਈ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਕੰਮ ਚੰਗਾ ਜ਼ਰੂਰ ਕਰਿਆ ਸੀ ਜੋ ਨਸ਼ਿਆਂ ਨੂੰ ਲੈ ਕੇ, ਕਿਉਂਕਿ ਵੀ ਨਸ਼ਿਆਂ ਵਿਰੁੱਧ। ਹੁਣ ਦੇਖਿਆ ਜਾਵੇ ਕੋਈ ਵੀ ਨੌਜਵਾਨ ਜੋ ਨਸ਼ਿਆਂ ਦੀ ਆਵਾਜ਼ ਉਠਾਉਂਦਾ, ਉੱਚੀ ਦਬਾਉਣਾ ਚਾਹੁੰਦਾ, ਕਿਉਂਕਿ ਉਹਦੀ ਆਵਾਜ਼ ਦਬਾਈ ਜਾਂਦੀ ਹੈ ਹਰ ਹੀਲੇ, ਜੋ ਆਵਾਜ਼ ਉਠਾਉਣਾ ਚਾਹੁੰਦਾ, ਸੌਰੀ, ਕਿਉਂਕਿ ਉਹਦੀ ਆਵਾਜ਼ ਦਬਾਈ ਜਾਂਦੀ ਹੈ ਹਰ ਹੀਲੇ, ਕਿਉਂਕਿ ਹੁਣ ਉਹਦੀ ਮਾਤਾ ਨਾਲ ਅੰਮ੍ਰਿਤਪਾਲ ਦੀ ਮਾਤਾ ਨਾਲ ਕਿਉਂਕਿ ਐਸਐਸਪੀ ਹਰਪਾਲ ਸਿੰਘ ਦੀ ਬਹਿਸ ਹੋਈ ਆ, ਕਹਿੰਦਾ ਉਹਨੇ ਤਾਂ ਅੱਗ ਲਾਈ ਆ, ਕਿਉਂਕਿ ਉਹਦੀ ਮਾਤਾ ਕਹਿੰਦੀ ਵੀ ਜਿਹੜੀਆਂ ਮਾਵਾਂ ਦੇ ਪੁੱਤ ਮਰ ਗਏ ਨਸ਼ੇ ਨਾਲ, ਕਿੰਨੇ ਹੀ ਮਰ ਗਏ, ਉਹ ਮਾਵਾਂ ਨੂੰ ਪੁੱਛ ਕੇ ਦੇਖੋ। ਜੇ ਗੱਲ ਕਰੀਏ ਹੁਣ ਆਪਾਂ ਕਰਨਲ ਮਾਮਲੇ ਨੂੰ ਲੈ ਕੇ, ਕਿਉਂਕਿ ਕਈ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਕੁੱਟਮਾਰ ਕਰੀ ਸੀ, ਕਿਉਂਕਿ ਇੱਕ ਪਾਸੇ ਸਰਕਾਰ ਵੀ ਸਾਥ ਦੇ ਰਹੀ ਸੀਗੀ, ਕਿਉਂਕਿ ਸਰਕਾਰੀ ਹੁੰਦੇ ਆ ਮੁਲਾਜ਼ਮ ਵੀ। ਇਹ ਭਗਵੰਤ ਮਾਨ ਸੀਐਮ ਨੂੰ ਚਾਹੀਦਾ, ਭਗਵੰਤ ਮਾਨ ਸੀਐਮ ਤੇ ਦੋਸ਼ ਲੱਗੀ ਜਾਂਦੇ ਆ, ਕਿਉਂਕਿ ਮੰਨ ਲਓ ਜੋ ਕਰਨਲ ਦੇ ਘਰਾਂ ਵਾਲੀ ਸੀ, ਉਹਦੇ ਸਿਰ ਤੇ ਹੱਥ ਧਰ ਕੇ ਇਸ ਤਰ੍ਹਾਂ ਕਹਿੰਦਾ, ਬੇਟੀ ਤੁਹਾਨੂੰ ਇਨਸਾਫ ਦਿਵਾਵਾਂਗੇ, ਤੁਸੀਂ ਆ ਜਾਓ, ਕਿਉਂਕਿ ਹਲੇ ਤੱਕ ਕੋਈ ਇਨਸਾਫ ਦੀ ਗੱਲ ਨਹੀਂ ਹੋਈ। ਥੋੜ੍ਹੀ ਜਿਹੀ ਰਾਹਤ ਮਿਲੀ ਆ ਉਹ ਪਰਿਵਾਰ ਨੂੰ, ਕਿਉਂਕਿ ਮੰਨ ਲਓ ਸੀਬੀਆਈ ਨੂੰ ਸੌਂਪ ਦਿੱਤਾ ਗਿਆ। ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਪਾਈਆਂ, ਇੱਕ ਦੋ ਮੁਲਾਜ਼ਮਾਂ ਤੇ ਚੜ੍ਹ ਗਿਆ ਬੜਾ ਤੇ ਬਾਕੀ ਸਾਰਿਆਂ ਤੇ ਚੜੂਗਾ, ਕਿਉਂਕਿ ਲਾਈਨ ਬੈਨ ਕਰ ਦਿੱਤੇ ਗਏ ਆ, ਕਿਉਂਕਿ ਹਲੇ ਤੱਕ ਉਹ ਨੌਕਰੀ ਤੋਂ ਨਹੀਂ ਉਤਾਰੇ, ਨਾ ਹੀ ਡਿਸਮਿਸ ਕਰੇ ਆ, ਕਿਉਂਕਿ ਜੋ ਸਜ਼ਾ ਦੇਣੀ ਸੀ ਉਹਨਾਂ ਨੂੰ, ਉਹ ਸਜ਼ਾ ਮੰਨ ਲਓ ਮਿਲੀ ਨਹੀਂ ਹਲੇ ਤੱਕ, ਕਿਉਂਕਿ ਉਹ ਤਾਂ ਲੈਂਦੇ ਫਿਰਦੇ ਆ ਬਾਹਰ ਨਜ਼ਾਰੇ। ਮੰਨ ਲਓ ਕੁੱਟਮਾਰ ਕਰਕੇ ਜਦੋਂ ਮੰਨ ਲਓ I card ਦਿਖਾਤਾ ਸੀ ਆ ਜਰਨਲ ਨੇ, ਕਹਿੰਦਾ ਵੀ ਮੈਂ ਫੌਜਾਂ ਦਾ ਮੰਨ ਲਓ ਜਰਨਲ ਆ, ਫੌਜੀ ਆ, ਵੀ I card ਦੇਖ ਲਓ ਮੇਰਾ। ਉਹਦੇ ਬੇਟੇ ਨੇ ਵੀ ਫਿਰ ਮੰਨ ਲਓ ਖਿੱਚ ਧੂਆ ਕੀਤੀ ਤੇ ਉਹਦੇ ਬੇਟੇ ਦੇ ਵੀ ਸੱਟਾਂ ਮਾਰੀਆਂ ਅੰਗਦ ਦੇ। ਹੁਣ ਦੇਖਿਆ ਜਾਵੇ ਉਹਦੇ ਘਰ ਵਾਲੀ ਵਿਚਾਰੀ, ਕਿਉਂਕਿ ਸਾਰਾ ਪਰਿਵਾਰ ਕਦੇ ਕਿਸੇ ਦਾ ਦਰਵਾਜ਼ਾ ਖੜਕਾ ਆਉਂਦੇ ਸੀ, ਕਦੇ ਕਿਸੇ ਦਾ ਦਰਵਾਜ਼ਾ, ਕਿਸੇ ਐਮਐਲਏ ਦਾ, ਬਹੁਤ ਮਿੰਨਤਾਂ ਕਰੀਆਂ ਉਹਨਾਂ ਨੇ, ਬਹੁਤ ਮਿੰਨਤਾਂ ਕਰੀਆਂ। ਇਸ ਗੱਲ ਨੂੰ 5-4 ਮਹੀਨੇ ਹੋ ਚੁੱਕੇ ਆ, ਕਿਉਂਕਿ ਹਲੇ ਤੱਕ ਮਾੜੀ ਮੋਟੀ ਰਾਹਤ ਮਿਲੀ ਆ, ਉਹਨੂੰ ਇਨਸਾਫ ਨਹੀਂ ਮਿਲਿਆ ਇੱਕ ਫੌਜੀ ਵੀਰ ਨੂੰ। ਫੌਜੀ ਵੀਰ ਦੇ ਨਾਤੇ ਪਾਉਣਾ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦਾ ਫਰਜ਼ ਸਮਝ ਕੇ ਪੰਜਾਬੀਓ, ਕਿਉਂਕਿ ਨਾ ਹੀ ਤਾਂ ਆਪਣਾ ਕਿਸੇ ਨਾਲ ਬੈਰ ਆ, ਨਾ ਹੀ ਵਿਰੋਧ ਆ, ਕਿਉਂਕਿ ਆਪਾਂ ਸੱਚ ਦੇ ਪਲੜੇ ਤੇ ਆ, ਸੱਚ ਦੇ ਪਲੜੇ ਤੇ ਹੀ ਰਵਾਂਗੇ ਤੇ ਸੱਚ ਦੀਆਂ ਵੀਡੀਓ ਪਾਵਾਂਗੇ। ਕਿਉਂਕਿ ਹੁਣ ਦੇਖਿਆ ਜਾਵੇ, ਕਿਉਂਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਆ, ਉਹਨੇ ਨਸ਼ੇ ਦੇ ਖਿਲਾਫ ਆਵਾਜ਼ ਉਠਾਈ ਸੀ, ਕਿਉਂਕਿ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਮਾਰਿਆ। ਦੋ ਵਾਰੀ ਐਨਐਸਏ ਵਧਾ ਦਿੱਤੀ ਜਾਂਦੀ ਹੈ ਉਹਦੇ ਤੇ, ਦੋ ਵਾਰੀ ਐਨਐਸਏ ਵਧਾ ਦਿੱਤੀ ਜਾਂਦੀ ਆ, ਕੋਈ ਨਾ ਕੋਈ ਇਲਜ਼ਾਮ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਠੋਕਿਆ ਜਾਂਦਾ। ਮੰਨ ਲਓ ਉਹ ਨੌਜਵਾਨ ਨੂੰ ਦੇਖਿਆ ਜਾਵੇ, ਪਰਮਿੰਦਰ ਸਿੰਘ ਝੋਟੇ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਈ ਸੀਗੀ, ਉਹਨੂੰ ਵੀ ਜੇਲ੍ਹ ਦੇ ਵਿੱਚ ਠੋਕਿਆ, ਉਹਨੂੰ ਵੀ ਜੇਲ੍ਹ ਦੇ ਵਿੱਚ ਠੋਕਿਆ। ਜੋ ਹੁਣ ਲੱਖਾ ਸਿੰਘ ਸਿਧਾਣਾ ਮੰਨ ਲਓ ਇੱਕ ਪੰਜਾਬ ਸੇਵਕ ਬਣਿਆ, ਕਿਉਂਕਿ ਆਪਦੇ ਸਮੇਂ ਦੇ ਵਿੱਚ ਕੋਈ ਕਿਵੇਂ ਵੀ ਸੀਗਾ, ਉਹ ਇਸ ਟਾਈਮ ਨਸ਼ਿਆਂ ਦੇ ਵਿਰੁੱਧ ਆ। ਉਹ ਨੌਜਵਾਨ ਮੰਨ ਲਓ ਉਹ ਕਹਿੰਦਾ ਵੀ ਨਾ ਕਰੋ ਵੀਰੋ, ਨਸ਼ੇ ਨਾ ਕਰੋ ਪੰਜਾਬੀਓ, ਨਸ਼ਿਆਂ ਚੋਂ ਕਿਸੇ ਨੇ ਕੁਛ ਨਹੀਂ ਕੱਢਿਆ, ਕਿਉਂਕਿ ਵੀ ਘਰ ਖਰਾਬ ਹੋ ਜਾਂਦੇ ਆ, ਘਰ ਬਰਬਾਦ ਹੋ ਜਾਂਦੇ ਆ। ਕਿੰਨੀਆਂ ਮਾਵਾਂ ਦੇ ਪੁੱਤ ਵਗ ਗਏ, ਕਿੰਨੀਆਂ ਭੈਣਾਂ ਦੇ ਵੀਰ ਵਗ ਗਏ ਤੇ ਕਿੰਨੀਆਂ ਭੈਣਾਂ ਦੇ ਘਰਾਂ ਵਾਲੇ ਵਗ ਗਏ। ਹੁਣ ਦੇਖਿਆ ਜਾਵੇ ਇਹ ਨਸ਼ਾ ਇੱਕ ਐਸੀ ਚੀਜ਼ ਆ ਪੰਜਾਬ ਦੇ ਵਿੱਚ ਜੜ ਚਿੱਟਾ, ਜੋ ਮੰਨ ਲਓ ਕਿੰਨੇ ਹੀ ਨੌਜਵਾਨ ਤੁਰ ਗਏ ਇੱਥੋਂ। ਕਿੰਨੀਆਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਕਿੰਨੀਆਂ ਭੈਣਾਂ ਦੇ ਵੀਰ ਤੇ ਕਿੰਨੀਆਂ ਮਾਵਾਂ ਦੇ ਪੁੱਤ ਤੇ ਕਿੰਨੀਆਂ ਭੈਣਾਂ ਦੇ ਘਰਾਂ ਵਾਲੇ ਤੇ ਕਿੰਨੇ ਪਿਓਆਂ ਦੇ ਪੁੱਤ ਤੁਰ ਗਏ, ਤੇ ਹੁਣ ਦੇਖਿਆ ਜਾਵੇ ਤੇ ਕਿੰਨੇ ਬੱਚਿਆਂ ਦੇ ਪਿਓ ਤੁਰ ਗਏ, ਠੀਕ ਆ। ਕਿਉਂਕਿ ਇਹ ਨਸ਼ਾ ਜੋ ਭਗਵੰਤ ਮਾਨ ਸੀਐਮ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ ਵੀ ਜਿਵੇਂ ਥੋੜ੍ਹੀ ਠੱਲ੍ਹ ਪਾਈ ਸੀ ਤੇ ਉਵੇਂ ਸਮਾਰ ਕੇ ਪਾ ਦੋ ਨਾ ਕਿਤੇ। ਜੇ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਹੋ ਜੇ ਤੇ ਭਗਵੰਤ ਮਾਨ ਸੀਐਮ ਨੂੰ ਕਹਿਣਾ ਵੀ ਤੁਹਾਨੂੰ ਫਿਰ ਕੋਈ ਨਹੀਂ ਰੋਕ ਸਕਦਾ ਦੁਬਾਰੇ ਆਉਣ ਤੋਂ।
ਹੁਣ ਜੇ ਗੱਲ ਕਰੀਏ ਆਪਾਂ ਦੁਬਾਰੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦੇ ਹਾਂ, ਕਿਉਂਕਿ ਜੋ ਬਿਕਰਮ ਸਿੰਘ ਮਜੀਠੀਆ, ਕਿਉਂਕਿ ਭਗਵੰਤ ਮਾਨ ਸੀਐਮ ਨੇ ਪਹਿਲਾਂ ਵੀ ਕਈ ਵੀਡੀਓ ਪਾਈਆਂ, ਕਹਿੰਦਾ ਵੀ ਜਿਹੜੇ ਮੁੱਖ ਮੰਤਰੀਆਂ ਨੇ ਪਹਿਲਾਂ ਘੁਟਾਲੇ ਕਰੇ ਆ ਪੰਜਾਬੀਓ, ਕਿਉਂਕਿ ਕਹਿੰਦਾ ਉਹਨਾਂ ਦੇ ਵੀ ਕਾਗਜ਼ ਪੱਤਰ ਮੈਂ ਤਿਆਰ ਕਰ ਲਏ ਤੇ ਸਾਰਿਆਂ ਦੀ ਵਾਰੀ ਲਾਊਂਗਾ। ਕਹਿੰਦਾ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਕਹਿੰਦੇ ਮੰਨ ਲਓ ਹਰ ਇੱਕ ਫੈਸਿਲਿਟੀ ਮੰਗ ਰਿਹਾ ਗਾ, ਫੈਸਿਲਿਟੀ ਮੰਗ ਰਿਹਾ ਵੀ ਏਸੀ, ਕੂਲਰ, ਵੀ ਮੇਰੇ ਕੋਲੇ ਐਲਸੀਡੀਆਂ ਲੱਗੀਆਂ ਹੋਣ, ਵੀ ਸਾਰਾ ਕੁਛ, ਵੀ ਮੈਨੂੰ ਆਹ ਬੈਰਕ ਦੇ ਵਿੱਚ ਨਾ ਬੰਦ ਕਰਿਆ ਜਾਵੇ, ਉਹ ਬੈਰਕ ਦੇ ਵਿੱਚ ਰਹਿਣਾ ਮੈਂ। ਇਹ ਗੱਲ ਹੁਣ ਸਰੇਆਮ ਭਗਵੰਤ ਮਾਨ ਸੀਐਮ ਨੇ ਕਿਉਂਕਿ ਕਹੀ ਆ ਗਈ, ਕਿਉਂਕਿ ਤੁਸੀਂ ਦੇਖ ਸਕਦੇ ਆ ਹਰ ਇੱਕ ਚੈਨਲ ਤੇ, ਕਿਸੇ ਵੀ ਜਾ ਕੇ ਲੋਕ ਆਵਾਜ਼ ਟੀਵੀ ਚੈਨਲ ਤੇ ਦੇਖ ਸਕਦੇ ਆ ਤੁਸੀਂ, ਅੱਖਰ ਚੈਨਲ ਤੇ, ਕਿਸੇ ਵੀ ਚੈਨਲ ਤੇ ਆ ਕੇ ਦੇਖ ਸਕਦੇ ਆ ਬਾਕੀ ਤੁਸੀਂ, ਕਿਉਂਕਿ ਭਗਵੰਤ ਮਾਨ ਸੀਐਮ ਨੇ ਕਿਹਾ, ਕਿਉਂਕਿ ਕਹਿੰਦਾ ਵੀ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਮੈਂ ਸਾਰੀ ਉਮਰ ਲਈ ਤਾਲੇ ਲਵਾ ਤੇ, ਕਿਉਂਕਿ ਜੋ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀਗਾ ਭਗਵੰਤ ਮਾਨ ਸੀਐਮ ਨੂੰ, ਕਹਿੰਦਾ ਸੀ ਵੀ ਐਂ ਕਰਕੇ, ਕਹਿੰਦਾ ਮੈਂ ਤਾਂ ਚੱਲਿਆ ਭਗਵੰਤ, ਆਪਦੇ ਵਾਰੀ ਚੀਕਾਂ ਨਾ ਮਾਰੀਂ। ਹੁਣ ਦੇਖਿਆ ਜਾਵੇ, ਕਿਉਂਕਿ ਸਰਕਾਰ ਕਹਿ ਰਹੀ ਹੈ ਜੇ ਬਿਕਰਮ ਸਿੰਘ ਮਜੀਠੀਆ ਇੱਕ ਮੌਕੇ ਬਾਹਰ ਆਉਂਦਾ ਵੀ ਫਿਰ ਸਰਕਾਰ ਨੂੰ ਡਰਾਊਗਾ, ਧਮਕੀਆਂ ਦੇਊਗਾ। ਕਿਉਂ ਵੀ ਐਡੀ ਕੁ ਸਰਕਾਰ, ਬਸ ਐਡੀ ਕੁ ਪਹੁੰਚ ਆ ਸਰਕਾਰ ਦੀ ਵੀ ਜੋ ਮੰਨ ਲਓ ਬਿਕਰਮ ਸਿੰਘ ਮਜੀਠੀਏ ਤੋਂ ਹੀ ਐਂ ਚਿਪ ਜੂ। ਗੱਲ ਕਰੀਏ ਹੁਣ ਆਪਾਂ ਦੁਬਾਰੇ ਫੇਰ ਥੋੜ੍ਹੀ ਜਿਹੀ ਬਿਕਰਮ ਸਿੰਘ ਮਜੀਠੀਆ ਦੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜੋ ਮੰਨ ਲਓ ਉਹਦਾ ਵਕੀਲ ਕਹਿ ਰਿਹਾ ਸੀ, ਕਿਉਂਕਿ ਕਹਿੰਦਾ ਵੀ ਇੱਕ ਪਾਸੇ ਤਾਂ ਪ੍ਰਾਪਰਟੀ ਨੂੰ ਲੈ ਕੇ ਉਹਦੇ ਤੇ ਮੰਨ ਲਓ ਕੇਸ ਪਾਤਾ, ਇੱਕ ਪਾਸੇ ਨਸ਼ੇ ਨੂੰ, ਵੀ ਜਾਂ ਤਾਂ ਇੱਕ ਮੁੱਦਾ ਰੱਖਿਆ ਹੋਵੇ। ਇੱਕ ਪਾਸੇ ਤਾਂ ਕਹਿ ਰਿਹਾ ਵੀ ਪ੍ਰਾਪਰਟੀ ਹੱਦ ਤੋਂ ਜ਼ਿਆਦੇ ਆ ਉਹਦੇ, ਤੇ ਇੱਕ ਪਾਸੇ ਤੇ ਕਹਿ ਰਹੇ ਹੈਗੇ ਵੀ ਨਸ਼ਿਆਂ ਨੂੰ ਲੈ ਕੇ ਵੀ ਚਿੱਟੇ ਦਾ ਕਿੰਗ ਆ ਉਹ, ਨਸ਼ੇ ਵਾਲਿਆਂ ਨਾਲ, ਵੱਡੇ ਵੱਡੇ ਨਸ਼ੇ ਤਸਕਰਾਂ ਨਾਲ ਹੱਥ ਸੀਗੇ। ਤੇ ਇੱਕ ਗੱਲ ਹੋਰ ਆ ਥੋੜ੍ਹੀ ਪੰਜਾਬੀਓ, ਰਿਕੁਐਸਟ ਕਰਦਾ ਮੈਂ, ਤੇ ਗੱਲ ਕਰਦੇ ਹਾਂ ਆਪਾਂ ਫੇਰ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਨਸ਼ਿਆਂ ਦੇ ਖਿਲਾਫ, ਕਿਉਂਕਿ ਜੋ ਹੁਣ ਇੱਕ ਦੇਖਿਆ ਜਾਵੇ ਪੁਲਿਸ ਵਾਲੀ, ਪੁਲਿਸ ਮੁਲਾਜ਼ਮ ਅਮਨਦੀਪ ਕੌਰ ਕਾਂਸਟੇਬਲ ਬਠਿੰਡਾ, ਜਿਹਤੋਂ 17 ਗ੍ਰਾਮ ਚਿੱਟਾ ਫੜਿਆ ਗਿਆ ਸੀ। ਇਹ ਸਰਾਸਰ ਭਗਵੰਤ ਮਾਨ ਸੀਐਮ ਨੂੰ ਸਿੱਧੀ ਚੁਣੌਤੀ ਦਿੱਤੀ ਸੀ। ਇਸ ਟਾਈਮ ਮੰਨ ਲਓ ਏਸੀਆਂ ਦੇ ਸੁਵਿਧਾ ਦੇ ਵਿੱਚ ਆ ਉਹ ਚੰਗੀ ਤਰ੍ਹਾਂ, ਜਿਹੜੀ ਥਾਰ ਸੀਗੀ, ਥਾਰ ਵੀ ਘੁੰਮਦੀ ਆ। ਭਗਵੰਤ ਮਾਨ ਸੀਐਮ ਨੂੰ ਸਰਾਸਰ ਸਿੱਧੀ ਚੁਣੌਤੀ ਦਿੱਤੀ ਸੀ ਉਹਨੇ, ਕਹਿੰਦੀ ਵੀ ਮੇਰਾ ਕੌਲਾ ਢੋਣਾ ਤਾਂ ਬਾਹਲੀ ਵੱਡੀ ਗੱਲ ਦੂਰ ਦੀ ਆ, ਵੀ ਮੇਰੀ ਇੱਕ ਇੱਟ ਵੀ ਨਹੀਂ ਹਿਲਾ ਸਕਦਾ। ਹੁਣ ਭਗਵੰਤ ਮਾਨ ਸੀਐਮ ਨੂੰ ਸਰਾਸਰ ਸਿੱਧੀ ਚੁਣੌਤੀ ਸੀ, ਭਗਵੰਤ ਮਾਨ ਸੀਐਮ ਨੇ ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਲਿਆ। ਇੱਕ ਗੱਲ ਹੈਗੀ ਆ, ਭਗਵੰਤ ਮਾਨ ਸੀਐਮ ਨੂੰ ਇੱਕ ਗੱਲੋਂ ਮੰਨਦੇ ਆ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਕਿਉਂਕਿ ਬਾਹਲਾ ਨਹੀਂ ਕਹਿੰਦਾ, 400-500 ਪੁਲਿਸ ਮੁਲਾਜ਼ਮ ਖੁਦ ਚਿੱਟੇ ਦੀ ਤਸਕਰੀ ਦੇ ਵਿੱਚ, ਕਦੇ ਮੰਨ ਲਓ ਲੇਡੀਜ਼ ਫੜੀ ਗਈ, ਕਦੇ ਮੰਨ ਲਓ ਮਰਦ ਫੜਿਆ ਗਿਆ ਕੋਈ ਵੀ, ਕਦੇ ਨੌਜਵਾਨ ਫੜਿਆ ਗਿਆ, ਕਿਉਂਕਿ ਭਗਵੰਤ ਮਾਨ ਸੀਐਮ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ, ਕਿਉਂਕਿ 400-500 ਪੁਲਿਸ ਮੁਲਾਜ਼ਮ ਹੀ ਫੜਿਆ ਗਿਆ। ਇਹ ਗੱਲ ਮੰਨਦੇ ਆ ਵੀ ਨਸ਼ੇ ਨੂੰ ਥੋੜ੍ਹੀ ਠੱਲ੍ਹ ਪਈ ਆ ਪੰਜਾਬ ਦੇ ਵਿੱਚ, ਹਾਲਾਂਕਿ ਬੰਦ ਨਹੀਂ ਹੋਇਆ ਤੇ ਨਾ ਬੰਦ ਹੋਣ ਦਾ ਨਾਂ ਵੀ ਨਹੀਂ ਲੈਂਦਾ। ਭਗਵੰਤ ਮਾਨ ਸੀਐਮ ਨੂੰ ਫੇਰ ਮੰਨਾਂਗੇ ਵੀ ਹਾਲਾਂਕਿ ਬੰਦ ਕਰ ਦੇ ਨਸ਼ਾ, ਜਮਾਂ ਚਿੱਟਾ ਬੰਦ ਕਰ ਦੇ। ਦੂਜਾ ਨੰਬਰ ਭਗਵੰਤ ਮਾਨ ਸੀਐਮ ਨੂੰ ਇੱਕ ਗੱਲ ਹੋਰ ਕਹਿ ਰਿਹਾ ਵੀ ਕੀ ਪਤਾ ਲੋਕਾਂ ਨੂੰ ਤਰਸ ਹੀ ਆ ਜੇ, ਦੁਬਾਰੇ ਫੇਰ ਆ ਜੇ ਆਮ ਆਦਮੀ ਪਾਰਟੀ ਸਰਕਾਰ, ਕਿਉਂਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਨਸ਼ੇ ਜਮਾਂ ਹੀ ਬੰਦ ਕਰ ਦੋਗੇ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਆ। ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।